ਜੋ ਵੀ ਤੁਹਾਡੇ ਸਾਹਮਣੇ ਚ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ ਅਸੀਂ ਤੇ ਚਾਹਨੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਆ ਨੂਰ ਇਹੋ ਚਾਹੀਦਾ ਜੋ ਜੋ ਕਾਰਵਾਈ ਬੰਦੀ ਕਰੇ ਲੱਗਦਾ ਨਹੀਂ ਦਿਨ ਦਿਹਾੜੇ ਤਾਂ ਕਰਨਾ ਤੇ ਦੇਖੋ ਇਹ ਨਿਹਾਇਤ ਨਜਾਇਜ਼ ਹੀ ਹੈ ਨਾ ਸਰਕਾਰਾਂ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ ਕਿੰਨੀ ਮੁੰਡੇ ਦੀ ਉਮਰ 39 ਸਾਲ ਦੀ 39 ਸਾਲ ਦੀ ਵਿਆਹ ਹੋਇਆ ਸੀ ਇੱਕ ਕੁੜੀ ਹੈ ਇੱਕ ਕੁੜੀ ਆ ਗਈ ਪੰਜ ਸਾਲ ਦੀ ਕਿਸ ਤਰ੍ਹਾਂ ਦਸਾਇਆ ਜਾਂਦੇ ਹੋ ਜੀ ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ ਕਾਨੂੰਨ ਦੀ ਜੋ ਦੇਖਣੇ ਫਾਲਸੀ ਫਾਲਸੀ ਚਾਹੀਦੀ ਇਹਨਾਂ ਨੂੰ ਪਿਓ ਪੁੱਤਰਾ ਦੋਨਾਂ ਨੂੰ ਅੱਜ ਇੱਕ ਹੋਇਆ ਕਾਨੂੰ ਹੋਰਾਂ ਦਾ ਵੀ ਹੋਏਗਾ ਹੋਰਾਂ ਦਾ ਵੀ ਹੋਏਗਾ ਜਿਸ ਤਰ੍ਹਾਂ ਦੇ ਕੋ ਬਣ ਗਏ ਨੇ ਖਾਣ ਨੂੰ ਹੋਇਆ ਕੀ ਹੈ ਤੁਹਾਨੂੰ ਤੁਹਾਡੇ ਕੀ ਲੱਗਦੀ ਹੈ ਗੱਲ ਮੈਂ ਉਂਝ ਚਾਹਤੀ ਆ ਜੀ ਸਾਡਾ ਪੁੱਤਰ ਕੀ ਨਾਮ ਹੈ ਉਮਰ 32 ਸਾਲ ਦੀ ਸਾਰੀ ਵਿੱਕੀ ਨਾਮ ਜੇ ਉਹਦਾ ਹਾਂ ਇਹਨਾਂ ਨੂੰ ਫਾਲਸੀ ਚਾਹੀਦੀ ਪਿਓ ਪੁੱਤਰਾ ਨੂੰ ਫੇਰ ਸਾਨੂੰ ਠੰਡ ਪਏਗੀ ਇਹ ਕਿਹੜੀ ਜਗ੍ਹਾ ਤੇ ਕਿਹੜਾ ਲੱਗਾ ਜੀ ਇਹ ਸਲਾਮ ਨੀਮੀਬਾਦੀ ਕਿਸ਼ਨਕੋਟ 6 ਨੰਬਰ ਗਲੀ ਇੱਕ ਉਹ ਲੋਕ ਨੇ ਜਿਨ੍ਹਾਂ ਵੱਲੋਂ ਇੱਕ ਇੱਕ ਗੁੰਡੀ ਹੈ ਗੁੰਡੀ ਆ ਸਾਡੇ ਕੋਲ ਗੁੰਡੀਆਂ ਵੱਲੋਂ ਹੋਇਆ ਕਤਲ ਕਿੰਨੇ ਵਜੇ ਬੈਂਸੀ ਜਦੋਂ ਇਹ ਸਾਡੇ ਕਿੰਨੇ ਵਜ ਦਾ ਟਾਈਮ ਹੈ ਜੀ ਵਜਾ ਕੀ ਵਜਾ ਹੋਈ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ ਇਸ ਗੱਲ ਦਾ ਸਾਨੂੰ ਨਹੀਂ ਪਤਾ ਗੇਟ ਬੰਦ ਕਰਕੇ ਵੱਡਿਆ ਨਨੂ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ ਕੀ ਪਤਾ ਵੇਖੇ ਮੰਗਣ ਆਇਆ ਕਿ ਕੀ ਲੈਣ ਆਇਆ ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹ ਦੇ ਕਰਬਾਣਾ ਚਲਾਈਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗਵੰਡੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਜ਼ਾ ਨਹੀਂ ਆਈਆ ਡੀਜੇ ਦੇ ਗ੍ਰਾਮ ਕਰਕੇ ਉਹਨਾਂ ਨੇ ਮਜ਼ਾਜ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਡ ਟੋਕ ਦਿੱਤਾ ਵਾ ਕੌਣ ਹੈ ਮੁੰਡੇ ਕੀ ਨਾਮ ਉਹਨਾਂ ਦਾ ਇੱਕ ਦਾ ਪਿਓ ਦਾ ਨਾਮ ਉਹ ਮੁੰਡੇ ਦਾ ਨਾਮ ਭਾਗੀ ਦਾ ਪਿਓ ਬੋਲੋ ਉਹਨਾਂ ਨੂੰ ਮਾਰ ਟੋਕ ਗਿਆ ਮੁੰਡੇ ਨੂੰ ਦੋਨਾਂ ਨੇ ਉਹਦੀ ਮਾਂ ਨੇ ਜਿਹੜਾ ਪਿਓ ਮਾਂ ਨੇ ਉਹਦੀ ਪੋਤਰੀ ਨੇ ਕੀਲ ਜਾਮ ਲਗਾਇਆ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਉਹ ਕੰਜਰੋਂ ਜਦੋਂ ਤੁਹਾਨੂੰ ਦੋ ਲੇ ਲੈ ਕੇ ਗਿਆ ਇਹਨਾਂ ਦੇ ਨਾਲ ਹੀ ਆ ਵਿਸ਼ਨੂ ਦੇਵੀ ਫਿਰ ਕੇ ਆਈ ਚਾਰ ਦਿਨ ਨਾਲ ਲੈ ਕੇ ਆਇਆ ਹੁਣ ਵੱਡ ਟੋਕੇ ਕੀ ਕਹਿੰਦੇ ਪੈਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਕਿੱਥੇ ਨੂੰ ਲਿਆ ਗਿਆ ਘਰ ਦੇ ਆਪਣੇ ਘਰ ਦੇ ਆਪਣੇ ਕੋਠੇ ਦੇ ਉੱਤੇ ਕੋਠੇ ਦੇ ਉੱਤੇ ਕਰਪਾਨਾਂ ਚਲਾਈਆਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦੋਵੋ ਉਹਦੇ ਟੱਬਰ ਨੂੰ ਅੰਦਰ ਦੋਵੋ ਅਸੀਂ ਕੀ ਕਰੀਏ ਭਾਈ ਮੰਗ ਆਈ ਖੂਨ ਜੀ ਕਿਹੜਾ ਕਿਹੜਾ ਇਲਾਕਾ ਲੱਗਾ ਦੇਖੋ ਜੀ ਇਹ ਨੀਵੀਂ ਬਾਦੀ ਕਿਸ਼ਨਪੁਰਥ थाना ਸਲਾਮਾਬਾਦ ਦਾ ਨਾਕਾ ਵਾ ਮੈਂ ਇੱਥੇ ਵਿੱਕੀ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਵਾ ਮੈਂ ਮੌਕੇ ਤੇ ਪਹੁੰਚਿਆ ਵਾ ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ ਉਹਨਾਂ ਦੀ ਮਾਤਾ ਨਾਮਾ ਅੱਤੇ ਮਿਲ ਰਹੇ ਆ ਵਾ ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਹੋਵੇ ਉਹ ਵਿੱਚ ਲਿਆਂਦੀ ਜਾ ਰਹੀ ਹੈ ਕੌਣ ਇਹ ਮੁੰਡੇ ਆਪਣਾ ਦਾ ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ ਕੀ ਮਾਰ ਕੇ ਗਏ ਦੇਖੋ ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ ਉਸ ਮੁਤਾਬਕ ਕਾਰਵਾਈ ਕੀਤੀ ਕੀ ਮਾਰਿਆ ਕੀ ਹੋ ਰੇ ਜਿਹੜੀ ਮੌਤ ਹੋ ਗਈ ਮੁੰਡੇ ਦੀ ਕਿੰਨੀ ਉਮਰ ਹੈ ਉਹਦੀ ਮੈਂ ਉਮਰ ਦੀ ਉਮਰ 38 ਸਾਲ ਆ ਉਹਦਾ ਕਤਲ ਕੀਤਾ ਗਿਆ ਅੱਗੇ ਤੋਂ ਹਾਲਾਤ ਵੇਖ ਕੇ ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤਾ ਜਾਂਦਾ ਹੈ ਕਿਸ ਹਥਿਆਰ ਦਾ ਵਾਰ ਹੋਇਆ ਗੋਲੀ ਚੱਲੀ ਹੈ ਜਾਂ ਤਸਵੀਰ ਦੇ ਨਹੀਂ ਕੋਈ ਕੋਈ ਗੋਲੀ ਨਹੀਂ ਚੱਲੀ ਤੇਜ਼ ਤਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ ਉਹਨਾਂ ਦੇ ਮਾਤਾ ਦੇ ਬਿਆਨਾਂ ਦੇ ਅਗਰੇ ਕੋਈ ਕੀ ਚੀਜ਼ ਸਰ ਪਤਾ ਲੱਗਾ ਰਾਤ ਉਹ ਆਇਆ ਯਾ ਹੱਲੇ ਆਪਣੇ ਘਰੇ ਆਇਆ ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਜੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ ਠੀਕ ਹੈ ਠੀਕ ਹੈ